ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਤਾਬਦੀ ਸਾਰੀ ਸੰਗਤ, ਸਾਰੀ ਕਾਇਨਾਤ ਵੱਲੋਂ ਮਨਾਈ ਜਾ ਰਹੀ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਸੋ ਬੱਚਿਆਂ ਵੱਲੋਂ ਗੁਰੂ ਅਰਜਨ ਦੇਵ ਪਬਲਿਕ ਹਾਈ ਸਕੂਲ ਸ੍ਰੀ ਬਾਰਠ ਸਾਹਿਬ ਜੀ, ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨਾਂ ਤੋਂ ਇਹ ਸਕੂਲ ਪਹੁੰਚਿਆ ਹੈ ਤੇ ਮਹਾਰਾਜ ਦੇ ਉਸ ਸਮੇਂ ਦੇ ਦ੍ਰਿਸ਼ ਨੂੰ ਇਹਨਾਂ ਇਹ ਪ੍ਰਦਰਸ਼ਨੀ ਵਜੋਂ ਇੱਥੇ ਪੇਸ਼ ਕੀਤਾ ਹੈ। ਤੇ ਅੱਜ ਜੋ ਸੰਗਤਾਂ ਇੱਥੇ ਪਹੁੰਚੀਆਂ, ਦਰਸ਼ਨ ਕਰਦੀਆਂ ਪਈਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਸਹਿਜ ਪਾਠ ਕੀਤੇ ਨੇ, ਉਹ ਰੂਹਾਂ ਇੱਥੇ ਇਕੱਠੀਆਂ ਹੋ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਹੋਏਗੀ। ਇੱਧਰ ਬਹੁਤ ਸੋਹਣਾ ਦ੍ਰਿਸ਼ ਬਣਾਇਆ ਗਿਆ। ਭਾਈ ਮਤੀ ਦਾਸ ਜੀ ਆਰੇ ਨਾਲ ਚੀਰੇ ਜਾ ਰਹੇ ਨੇ। ਭਾਈ ਸਤੀ ਦਾਸ ਜੀ ਰੂੰ ਦੇ ਵਿੱਚ ਲਪੇਟ ਕੇ ਸ਼ਹੀਦੀ ਹੋ ਰਹੀ ਹੈ। ਭਾਈ ਦਿਆਲਾ ਜੀ ਦੇਗ 'ਚ ਉਬਾਲੇ ਜਾ ਰਹੇ ਨੇ। ਸੋ ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਸੋ ਮਹਾਰਾਜ ਨੇ ਤਿਆਗ ਦਾ ਸਾਨੂੰ ਜਾਚ ਸਿਖਾਈ, ਤਿਆਗ ਕਿੱਦਾਂ ਕਰਨਾ, ਹਉਮੈ ਦਾ ਤਿਆਗ ਕਰਨਾ, ਆਪਣੀ ਉੱਮਤ ਲਈ ਲੋੜ ਪਵੇ ਤੇ ਕਿਸ ਤਰ੍ਹਾਂ ਅੱਗੇ ਸੀਸ ਦੇਈਦਾ। ਸੋ ਆਓ ਆਪਾਂ ਰਲ ਕੇ ਜੇ ਇਹਨਾਂ ਦੇ ਦਿਨ ਮਨਾ ਰਹੇ ਹਾਂ, ਉਹਨਾਂ ਦੇ ਬਚਨਾਂ ਤੇ ਅਮਲ ਵੀ ਕਰਨਾ। ਇਹ ਬੱਚਿਆਂ ਵੱਲੋਂ ਬਹੁਤ ਸੋਹਣੀਆਂ ਪ੍ਰਦਰਸ਼ਨੀਆਂ ਸਕੂਲਾਂ ਵੱਲੋਂ ਇੱਥੇ ਲਗਾਈਆਂ ਗਈਆਂ ਨੇ। ਸੰਗਤ ਟੀਵੀ ਇੰਗਲੈਂਡ ਵੱਲੋਂ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਆਪਾਂ ਪਹੁੰਚੇ ਹਾਂ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਵਿਖੇ। ਉੱਥੇ ਬੱਚਿਆਂ ਵੱਲੋਂ ਜੋ ਇਹ ਪ੍ਰਦਰਸ਼ਨੀਆਂ ਲਗਾਈਆਂ ਗਈਆਂ, ਉਹਦੇ ਦਰਸ਼ਨ ਆਪ ਜੀ ਨੂੰ ਕਰਵਾ ਰਹੇ ਹਾਂ। ਅੰਦਰ ਗੁਰੂ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ। ਸੋ ਇੱਕ ਦ੍ਰਿਸ਼ ਜਿੱਥੇ ਆਪਾਂ ਪਹੁੰਚੇ ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੇ ਅਸਥਾਨਾਂ ਤੇ ਬਾਬਾ ਬਕਾਲਾ ਸਾਹਿਬ ਜੀ ਵਿਖੇ। ਕੌਤਕ ਰਚਿਆ ਭਾਈ ਮੱਖਣ ਸ਼ਾਹ ਲਬਾਣਾ ਜੀ ਦਾ ਬੇੜਾ ਕਿੱਦਾਂ ਡੁੱਬਦਾ ਸੀਗਾ, ਆਪ ਜੀ ਨੇ ਸਾਰੀਆਂ ਸਾਖੀਆਂ ਸੁਣੀਆਂ ਹੋਈਆਂ। ਬੱਚਿਆਂ ਨੇ ਦ੍ਰਿਸ਼ ਜਿਹੜੇ ਉੱਕਰੇ ਹੋਏ ਨੇ।
ਤੇ ਇਸੇ ਸਥਾਨ ਤੇ ਆ ਕੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਜਦੋਂ ਆਏ ਸੀਗੇ, 22 ਮੰਜੀਆਂ ਲੱਗੀਆਂ ਹੋਈਆਂ ਸੀਗੀਆਂ। ਅੱਜ ਵੀ ਬਹੁਤ ਝੂਠੇ ਬੈਠੇ ਹੋਏ ਨੇ, ਪਰ ਗੁਰੂ ਰਹਿਮਤ ਕਰੇ। ਸੋ ਇਸੇ ਸਥਾਨ ਤੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਕੋਠੇ ਚੜ੍ਹ ਕੇ ਆਖਿਆ ਸੀਗਾ, ਗੁਰ ਲਾਧੋ ਰੇ, ਗੁਰ ਲਾਧੋ ਰੇ, ਗੁਰ ਲਾਧੋ ਰੇ। ਸੋ ਸੱਚਾ ਗੁਰੂ ਲਾਧੋ ਰੇ, ਭਾਗਾਂ ਵਾਲੇ ਆ, ਸਿੱਖਾਂ ਦੇ ਘਰੇ ਜਨਮ ਹੋਏ ਨੇ ਸਾਡੇ। ਤੇ ਮਹਾਰਾਜ ਜੀ ਕਿਰਪਾ ਕਰੇ, ਸਾਨੂੰ ਚਰਨਾਂ ਨਾਲ ਜੋੜੀ ਰੱਖੇ, ਬਾਣੀ ਬਾਣੇ ਨਾਲ ਜੋੜੀ ਰੱਖੇ। ਸੋ ਇਹ ਬੱਚਿਆਂ ਦੀ ਮਿਹਨਤ ਇੱਥੇ ਆਪ ਜੀ ਨੂੰ ਦਿਖਾ ਰਹੇ ਪ੍ਰਦਰਸ਼ਨੀਆਂ। ਮਹਾਰਾਜ ਜੀ ਦਾ ਜੋ 350 ਸਾਲਾ ਸ਼ਹੀਦੀ ਦਿਹਾੜਾ ਵਾ, ਉਹਨੂੰ ਸਮਰਪਿਤ ਸ਼ਤਾਬਦੀ ਜਿਹੜੀ ਆ ਆਰੰਭ ਹੋਈ ਆ। ਇਹ ਜਿੰਨੀ ਸੰਗਤ ਆਪ ਜੀ ਦਰਸ਼ਨ ਕਰਦੇ ਪਏ ਹੋ ਨਾ, ਇਹਨਾਂ ਨੇ ਸਾਰਿਆਂ ਨੇ, ਕਿਸੇ ਨੇ ਦੋ ਸਹਿਜ ਪਾਠ ਕੀਤੇ, ਕਿਸੇ ਨੇ ਤਿੰਨ, ਕੋਈ ਪੰਜ ਵਾਲਾ ਹੋਊਗਾ, ਕੋਈ ਇਹ ਤੋਂ ਜ਼ਿਆਦੇ ਵਾਲਾ ਵੀ ਹੋਊਗਾ। ਗੁਰੂ ਪਿਆਰਿਓ, ਇਹ ਰੂਹਾਂ ਅੱਜ ਇਕੱਠੀਆਂ ਹੋਈਆਂ, ਬੰਬੀਹੇ ਇਕੱਠੇ ਹੋਏ ਨੇ, ਸਤਿਗੁਰੂ ਨੂੰ ਪੁਕਾਰਦੇ ਨੇ। ਇਹ ਬੰਬੀਹਾਂ ਦਾ ਅੱਜ ਆਪ ਜੀ ਨੂੰ ਦ੍ਰਿਸ਼ ਦਿਖਾ ਰਹੇ ਹਾਂ। ਇਹ ਵੀ ਬਹੁਤ ਸੋਹਣੀ ਪ੍ਰਦਰਸ਼ਨੀ, ਗੁਰ ਲਾਧੋ ਰੇ, ਗੁਰ ਲਾਧੋ ਰੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਇੱਕ ਦ੍ਰਿਸ਼ ਜਦੋਂ ਕਸ਼ਮੀਰੀ ਪੰਡਤ ਮਹਾਰਾਜ ਜੀ ਦੇ ਕੋਲ ਆਉਂਦੇ ਨੇ ਕਿ ਮਹਾਰਾਜ ਧਰਮ ਸੰਕਟ ਵਿੱਚ ਆ, ਤੇ ਸੱਚੇ ਪਾਤਸ਼ਾਹ ਜੀ ਨੇ ਜੋ ਅੱਜ ਦਾ ਦਿਨ ਮਨਾ ਰਹੇ ਆ ਨਾ, ਦਿੱਲੀ ਵਿੱਚ ਸੀਸ ਦਿੱਤਾ ਸੀ ਜਾ ਕੇ, ਤੇ ਨਾਲ ਸਿੱਖ ਜਿਹੜੇ ਸੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਆਪਣਾ ਸਾਰਾ ਕੁਝ ਪਰਿਵਾਰ ਤਿਆਗ ਦਿੱਤੇ, ਜ਼ਮੀਨਾਂ ਜਾਇਦਾਦਾਂ ਸਾਰਾ ਕੁਝ ਤਿਆਗ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਗਏ। ਮਹਾਰਾਜ ਜੀ ਕਹਿੰਦੇ, ਕਿਰਤ ਕਰਿਆ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਜਦੋਂ ਕਿਰਤ ਕਰਾਂਗੇ, ਸਾਨੂੰ ਕੋਈ ਖਰੀਦ ਨਹੀਂ ਸਕੂਗਾ। ਨਾਮ ਜਪਣਾ ਏ ਤਗੜੇ ਹੋਣ ਵਾਸਤੇ, ਅੰਦਰੋਂ ਤਗੜੇ ਹੋਣਾ ਏ। ਕੋਈ ਚੀਜ਼ ਮੋਹ ਨਾ ਸਕੇ, ਉਹਦੇ ਵਾਸਤੇ ਸਿਮਰਨ ਭਜਨ ਬੰਦਗੀ। ਇਸ ਵਾਸਤੇ ਮਹਾਰਾਜ ਜੀ ਨੇ ਕਿਹਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਬਹੁਤ ਸੋਹਣੇ ਦ੍ਰਿਸ਼ ਬੱਚਿਆਂ ਨੇ। ਸੋ ਨਾਲ ਨਾਲ ਬੱਚੇ ਇੱਥੇ ਪੇਂਟਿੰਗ ਕਰ ਰਹੇ ਨੇ। ਯਹੀਆ ਖਾਂ ਦੇ ਹੁਕਮ ਤੇ ਭਾਈ ਸੁਬੇਗ ਸਿੰਘ ਨੂੰ ਚਰਖੜੀ ਤੇ ਚਾੜ੍ਹਿਆ ਗਿਆ। ਇੱਕ ਦ੍ਰਿਸ਼ ਬੱਚਿਆਂ ਨੇ ਪੇਸ਼ ਕੀਤਾ। ਇੱਧਰ ਫੇਰ ਉਹੀ ਦ੍ਰਿਸ਼, ਹਰ ਇੱਕ ਸਕੂਲ ਵੱਲੋਂ ਆਪਣੇ ਆਪਣੇ ਤਰੀਕੇ ਨਾਲ ਜਿਹੜੇ ਬਣਾਏ ਗਏ ਨੇ। ਭਾਈ ਜੈਤਾ ਜੀ ਦਿੱਲੀ ਤੋਂ ਸ੍ਰੀ ਅਨੰਦਪੁਰ ਸਾਹਿਬ ਵੱਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਲੈ ਕੇ ਚੱਲੇ ਸੀਗੇ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥਣਾਂ ਹਾਂ। ਅਸੀਂ ਇਹ ਮਾਡਲ ਆਪਣੇ ਵਾਹਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਧਿਆਨ ਵਿੱਚ ਬਣਾਇਆ ਹੈ ਕਿ ਕਿਵੇਂ ਉਹ ਪ੍ਰਗਟ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਡਾਇਰੈਕਟੋਰੇਟ ਆਫ ਬਹਾਦਰਗੜ੍ਹ ਦੇ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਸ ਉਪਰਾਲੇ ਦੇ ਤਹਿਤ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ 350 ਸਾਲਾ ਸ਼ਹੀਦੀ ਦਿਵਸ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ, ਜਿੱਥੇ ਕਿ ਦੁਨੀਆ ਦੇ ਵਿੱਚ ਉੱਥੇ ਹੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਨੇ, ਕਾਲਜ ਨੇ ਅਤੇ ਹੋਰ ਵਿਦਿਆਲੇ ਨੇ, ਉਹਨਾਂ ਵਿਦਿਆਲਿਆਂ ਦੇ ਤਹਿਤ ਵਿਸ਼ੇਸ਼ ਮਾਡਲਾਂ ਦੀ ਜੋ ਹੈ ਉਹ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ, ਜਿਸ ਵਿੱਚ ਗੁਰੂ ਸਾਹਿਬ ਜੀ ਦਾ ਸਫ਼ਰ ਹੈ ਉਸ ਨੂੰ ਬਿਆਨ ਕੀਤਾ ਜਾ ਰਿਹਾ ਹੈ ਅਤੇ ਨਾਲ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਅਤੇ ਜਿਸ ਤਰ੍ਹਾਂ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਦਿੱਲੀ ਤੋਂ ਲੈ ਕੇ ਆਉਂਦੇ ਨੇ, ਉਹ ਪ੍ਰਦਰਸ਼ਨੀ ਦੇ ਵਿੱਚ ਇਤਿਹਾਸ ਨੂੰ ਪ੍ਰਗਟ ਕੀਤਾ ਗਿਆ ਹੈ। ਅਤੇ ਨਾਲ ਦੇ ਨਾਲ ਉਹਨਾਂ ਦੀ ਜੋ ਗੁਰਬਾਣੀ ਹੈ, ਉਸ ਗੁਰਬਾਣੀ ਦੀਆਂ ਤੁਕਾਂ, ਜਿਸ ਤਰ੍ਹਾਂ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕ ਮਹੱਲਾ ਨੌਵਾਂ ਪੜ੍ਹਦੇ ਹਾਂ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਬਖਾਨ। ਅਜਿਹੀਆਂ ਤੁਕਾਂ ਜੋ ਮਹਾਰਾਜ ਦੀਆਂ ਜੋ ਸੰਦੇਸ਼ ਦਿੰਦੀਆਂ ਨੇ ਸਾਨੂੰ ਇੱਕ ਵਧੀਆ ਗਿਆਨੀ ਬਣਨ ਦਾ, ਅਜਿਹਾ ਬਿਆਨ ਕੀਤਾ ਗਿਆ ਹੈ। ਸੋ ਉਸੇ ਦੇ ਤਹਿਤ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਿੱਥੇ ਮਹਾਰਾਜ ਜੀ ਨੇ 26 ਸਾਲ 9 ਮਹੀਨੇ ਅਤੇ 13 ਦਿਨ ਰਹਿ ਕੇ ਤਪ ਕੀਤਾ, ਉੱਥੇ ਹੀ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਆਉਂਦੇ ਨੇ। ਜਿਸ ਤਰ੍ਹਾਂ ਪੁਰਤਗਾਲ ਤੋਂ ਆਉਂਦੇ ਨੇ ਤਾਂ ਉਹਨਾਂ ਦਾ ਜੋ ਇੱਕ ਬੇੜਾ ਹੈ ਚੱਕਰਵਰਤੀ ਤੂਫਾਨਾਂ ਦੇ ਵਿੱਚ ਫਸਦਾ ਹੈ, ਤਾਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਜੋ ਭਾਈ ਬੱਲੂ ਜੀ ਦੇ ਪਰਿਵਾਰ ਦੇ ਵਿੱਚੋਂ ਸੀ ਤੇ ਪਿਛਲੇ ਸਮੇਂ ਤੋਂ ਗੁਰੂ ਘਰ ਦੇ ਨਾਲ ਜੁੜੇ ਸੀ, ਗੁਰੂ ਘਰ ਦੀ ਮਰਿਆਦਾ ਤੋਂ ਜਾਣੂ ਸੀ, ਤਾਂ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਨੇ, ਮਹਾਰਾਜ ਮੇਰਾ ਬੇੜਾ ਬੰਨੇ ਲਾਓ, ਕਿਉਂਕਿ ਅਰਦਾਸ ਅਜਿਹੀ ਹੈ, ਅਰਦਾਸ ਦੇ ਨਾਲ ਮਨੁੱਖ ਦੇ ਵੱਡੇ ਵੱਡੇ ਦੁੱਖ ਕੱਟੇ ਜਾਂਦੇ ਨੇ। ਤਾਂ ਬਾਬਾ ਮੱਖਣ ਸ਼ਾਹ ਦਾ ਬੇੜਾ ਬੰਨੇ ਲੱਗਦਾ ਹੈ। ਤਾਂ ਬਾਬਾ ਮੱਖਣ ਸ਼ਾਹ ਨੇ ਜੋ 500 ਮੋਹਰਾਂ ਦੀ ਸੁੱਖਣਾ ਸੀ, ਸੁੱਖੀ ਸੀ, ਗੁਰੂ ਸਾਹਿਬ ਨੂੰ ਆ ਕੇ ਚੜਾਵਾਂਗਾ। ਜਿਸ ਸਮੇਂ ਬਾਬਾ ਮੱਖਣ ਸ਼ਾਹ ਜੀ ਆਉਂਦੇ ਨੇ ਤਾਂ ਉੱਥੇ ਵੇਖਦੇ ਨੇ ਕਿ ਪਖੰਡੀਆਂ ਦੇ ਅੱਗੇ ਡੇਰੇ ਲੱਗੇ ਹੋਏ ਨੇ, ਗੱਦੀਆਂ ਲਗਾ ਕੇ ਬੈਠੇ ਨੇ। ਤਾਂ ਬਾਬਾ ਮੱਖਣ ਸ਼ਾਹ ਜੀ ਇੱਕ ਤਰਕੀਬ ਸੋਚਦੇ ਨੇ, ਦੋ ਦੋ ਮੋਹਰਾਂ ਰੱਖ ਕੇ ਉਹ ਅਸਲ ਗੁਰੂ ਨੂੰ ਲੱਭਣ ਦੀ ਜੋ ਤਰਕੀਬ ਸੀ, ਅੱਜ ਵੀ ਜੋ ਸਾਡੇ ਵਿੱਚ ਕਮੀ ਆ, ਦੂਰ ਅੰਦੇਸ਼ੀ ਬਾਬਾ ਮੱਖਣ ਸ਼ਾਹ ਵਰਗੀ ਸਾਡੇ ਵਿੱਚ ਨਹੀਂ ਹੈ, ਕਿਉਂਕਿ ਜੋ ਵੇਖੀਏ ਬਹੁਤ ਵੱਡੀ ਦੂਰ ਅੰਦੇਸ਼ੀ ਹੈ, ਕਿਉਂਕਿ ਇੱਕ ਪਾਸੇ 20-22 ਗੱਦੀਆਂ ਲੱਗੀਆਂ ਹੋਣ, ਉਸ ਵਿੱਚ ਅਸਲ ਗੁਰੂ ਦੀ ਪਹਿਚਾਣ ਕਰਨੀ ਬਹੁਤ ਵੱਡੀ ਮੈਨੂੰ ਲੱਗਦਾ ਇੱਕ ਮਹਾਨਤਾ ਹੈ। ਬਾਬਾ ਮੱਖਣ ਸ਼ਾਹ ਦੀ ਜੋ ਵਿਜ਼ਨ ਹੈ ਉਹ ਬਾਬਾ ਮੱਖਣ ਸ਼ਾਹ ਦੇ ਕੋਲ ਸੀ। ਤਾਂ ਬਾਬਾ ਮੱਖਣ ਸ਼ਾਹ ਜੀ ਭੋਰੇ ਦੇ ਵਿੱਚ ਜਾਂਦੇ ਨੇ, ਤਾਂ ਜਿਸ ਸਮੇਂ ਮੋਹਰਾਂ ਰੱਖਦੇ ਨੇ ਤਾਂ ਉਸ ਸਮੇਂ ਜੋ ਗੁਰੂ ਤੇਗ ਬਹਾਦਰ ਮਹਾਰਾਜ ਸੀ ਤਾਂ ਉਹ ਕਹਿੰਦੇ ਨੇ, ਵਾਅਦਾ ਤੂੰ 500 ਮੋਹਰਾਂ ਦਾ ਕੀਤਾ ਤੇ ਮੋਹਰਾਂ ਤੂੰ 5 ਰੱਖ ਰਿਹਾ ਹੈ। ਤਾਂ ਉਸ ਸਮੇਂ ਗੁਰੂ ਮਹਾਰਾਜ ਜੋ ਹਨ ਅਸਲ, ਉਹ ਪਤਾ ਲੱਗਦਾ ਹੈ ਬਾਬਾ ਮੱਖਣ ਸ਼ਾਹ ਜੀ ਨੂੰ। ਤਾਂ ਬਾਬਾ ਮੱਖਣ ਸ਼ਾਹ ਜੀ ਕੋਠੇ ਤੇ ਚੜ੍ਹ ਕੇ ਹੋਕਾ ਦਿੰਦੇ ਨੇ, ਸਾਚਾ ਗੁਰ ਲਾਧੋ ਰੇ। ਸੋ ਇਸ ਤਰ੍ਹਾਂ ਗੁਰੂ ਸਾਹਿਬ ਮਹਾਰਾਜ ਪ੍ਰਗਟ ਹੁੰਦੇ ਨੇ। ਤਾਂ ਬਾਬਾ ਮੱਖਣ ਸ਼ਾਹ ਦੀ ਬੜੀ ਜ਼ਿਆਦਾ ਮਹਾਨਤਾ ਹੈ ਗੁਰੂ ਸਾਹਿਬ ਨੂੰ ਪ੍ਰਗਟ ਕਰਨ ਦੇ ਵਿੱਚ ਵੀ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਡਾਇਰੈਕਟੋਰੇਟ ਆਫ ਬਹਾਦਰਗੜ੍ਹ ਦੇ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਹੈ ਜੋ ਗੁਰੂ ਸਾਹਿਬ ਦੀ ਯਾਦ ਨੂੰ ਵਿੱਚ ਕੀਤਾ ਜਾ ਰਿਹਾ ਹੈ ਤੇ ਇੱਕ ਬੱਚਿਆਂ ਦੇ ਵੱਲੋਂ ਜੋ ਬਹੁਤ ਵੱਡੀ ਪ੍ਰਦਰਸ਼ਨੀ ਹੈ, ਕਿਉਂਕਿ ਆਮ ਸਕੂਲਾਂ ਦੇ ਵਿੱਚ ਵੇਖੀਏ ਤਾਂ ਸਿੱਖੀ ਦੀ ਜੋ ਗੱਲ ਹੈ ਬਹੁਤ ਘੱਟ ਕੀਤੀ ਜਾਂਦੀ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ ਨੇ, ਉਹਨਾਂ ਅਦਾਰਿਆਂ ਦੇ ਵਿੱਚ ਬੱਚਿਆਂ ਨੂੰ ਜਿੱਥੇ ਦੁਨਿਆਵੀ ਵਿੱਦਿਆ ਦੇ ਨਾਲ ਜੋੜਿਆ ਜਾ ਰਿਹਾ ਹੈ, ਉੱਥੇ ਨਾਲ ਦੇ ਨਾਲ ਇੱਕ ਅਧਿਆਤਮਕ ਵਿੱਦਿਆ ਦੇ ਨਾਲ ਜੋੜਿਆ ਜਾ ਰਿਹਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ ਬੱਚਿਆਂ ਨੂੰ ਅਧਿਆਤਮਕ ਵਿੱਦਿਆ ਦੀ। ਕਿਉਂਕਿ ਜਿਸ ਸਮੇਂ ਅਸੀਂ ਮਾਝੇ ਦੀ ਗੱਲ ਕਰਦੇ ਨਾ, ਸ਼ਹੀਦਾਂ ਦੀ ਧਰਤੀ ਹੈ, ਉਸ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਵੇਖੀਏ ਨਾ, ਕੇਵਲ ਤੇ ਕੇਵਲ ਤੁਸੀਂ ਦੋ ਭਾਸ਼ਾਵਾਂ ਬੋਲ ਸਕਦੇ ਹੋ, ਹਿੰਦੀ ਪਲੱਸ ਇੰਗਲਿਸ਼। ਪੰਜਾਬੀ ਬੋਲਣ ਤੇ ਬੈਨ ਹੈ। ਉੱਥੇ ਸਰਕੂਲਰ ਕੱਢੇ ਜਾਂਦੇ ਨੇ, ਬੱਚਿਆਂ ਨੂੰ ਜੁਰਮਾਨੇ ਲਗਾਏ ਜਾਂਦੇ। ਵੱਡੀ ਗੱਲ ਇਹ ਹੈ ਕਿ ਜੇਕਰ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀ ਨਹੀਂ ਪੜ੍ਹ ਸਕਦੇ ਤਾਂ ਆਪਾਂ ਮੈਨੂੰ ਲੱਗਦਾ ਉੱਥੇ ਸਾਨੂੰ ਇਤਿਹਾਸ ਵੀ ਪੜ੍ਹਨ ਦੀ ਖੁੱਲ੍ਹ ਨਹੀਂ, ਕਿਉਂਕਿ ਜੋ ਅੱਜ ਪਹਿਲੀ ਗੱਲ ਉਹ ਹੀ ਹੈ, ਜੋ ਪੰਜਾਬੀ ਦਾ ਪਾਠਕ੍ਰਮ ਹੈ ਸਿਰਜਿਆ ਗਿਆ ਹੈ, ਉਹਦੇ ਵਿੱਚ ਅੱਜ ਸਾਡੇ ਬੱਚਿਆਂ ਨੂੰ ਕੀ ਪੜ੍ਹਾਇਆ ਜਾ ਰਿਹਾ? ਹੀਰ ਰਾਂਝਾ, ਸੱਸੀ ਪੁੰਨੂ। ਇਹ ਸਾਡੇ ਕਿੱਸੇ ਨਹੀਂ ਸੀ। ਕਿੱਸੇ ਸਨ ਸਾਡੇ ਭਾਈ ਮਤੀ ਦਾਸ ਜੀ ਦੇ, ਭਾਈ ਸਤੀ ਦਾਸ ਜੀ ਦੇ, ਭਾਈ ਦਿਆਲਾ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਿੱਸੇ ਸਨ। ਕਿਉਂਕਿ ਇਸ ਦੇ ਵਿੱਚ ਇੱਕ ਬੰਦਾ ਇਨਵੋਲਵ ਨਹੀਂ, ਮੈਨੂੰ ਲੱਗਦਾ ਹੈ ਕਿ ਜਿੱਥੇ ਹਰ ਇੱਕ ਬੰਦਾ ਇਨਵੋਲਵ ਹੈ, ਜੇਕਰ ਅਸੀਂ ਆਪ ਯਤਨ ਕਰਾਂਗੇ ਨਾ, ਜਿੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲੇ ਉਲੀਕੇ ਨੇ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਸਕੂਲਾਂ ਦੇ ਵਿੱਚ ਵੀ ਜਿੱਥੇ ਦੁਨਿਆਵੀ ਵਿੱਦਿਆ ਦਿੱਤੀ ਜਾ ਰਹੀ ਹੈ, ਉੱਥੇ ਨਾਲ ਦੇ ਨਾਲ ਅਧਿਆਤਮਿਕ ਵਿੱਦਿਆ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ।